ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਜਿਉਂ-ਜਿਉਂ ਹੜ੍ਹਾਂ ਦਾ ਪਾਣੀ ਉਤਰੇਗਾ, ਤਿਉਂ-ਤਿਉਂ ਅਸਲੀ ਨੁਕਸਾਨ ਕਿੰਨਾ ਹੋਇਆ ਹੈ ਉਸ ਦੀ ਤਸਵੀਰ ਸਾਰਿਆਂ ਦੇ ਸਾਹਮਣੇ ਆਵੇਗੀ। ਹੁਣ ਇੱਕੋ ਇੱਕ ਸਵਾਲ ਸਾਰਿਆਂ ਨੂੰ ਪੁੱਛਣਾ ਚਾਹੀਦਾ ਹੈ ਕਿ ਇਹ ਜਿਹੜਾ ਨੁਕਸਾਨ ਹੋਇਆ ਹੈ ਉਸ ਦੀ ਭਰਪਾਈ ਕਿਵੇਂ ਹੋਵੇਗੀ। ਚਰਚਾ ਇਹੀ ਹੋ ਰਹੀ ਹੈ ਕਿ ਪ੍ਰਧਾਨ ਮੰਤਰੀ ਨੇ ਪੰਜਾਬ ਦੇ ਲਈ ਇੱਕ ਅੱਖਰ ਨਹੀਂ ਬੋਲਿਆ, ਪੈਕੇਜ ਕੀ ਦੇਣਾ ਹੈ। ਪਰ ਹੁਣ ਜਦੋਂ ਇਹ ਅਧਿਕਾਰਤ ਤੌਰ ਤੇ ਐਲਾਨ ਹੋ ਗਿਆ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੌਂ ਸਤੰਬਰ ਮੰਗਲਵਾਰ ਨੂੰ ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ ਦਾ ਦੌਰਾ ਕਰਨਗੇ, ਉਦੋਂ ਉਮੀਦਾਂ ਜਾਗ ਗਈਆਂ ਹਨ ਕਿ ਦੌਰੇ ਦੇ ਦੌਰਾਨ ਕਿਸੇ ਨਾ ਕਿਸੇ ਪੈਕੇਜ ਦਾ ਐਲਾਨ ਹੋ ਸਕਦਾ ਹੈ। ਸਾਰਿਆਂ ਨੂੰ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਦਿਖਾਈ ਦੇ ਰਹੀਆਂ ਹਨ। ਭਾਜਪਾ ਦੀ ਵੀ ਇਹੋ ਕੋਸ਼ਿਸ਼ ਹੈ ਕਿ ਪੰਜਾਬ ਦੇ ਵਿੱਚ ਉਸਦੇ ਪੈਰ ਮਜ਼ਬੂਤੀ ਨਾਲ ਜਮਾਏ ਜਾਣ। ਇਸ ਲਈ ਵੀ ਇਹ ਜ਼ਰੂਰੀ ਹੋ ਜਾਂਦਾ ਹੈ ਕਿ ਜੋ ਕਿਸਾਨਾਂ ਦਾ ਗੁੱਸਾ ਭਾਜਪਾ ਦੇ ਪ੍ਰਤੀ ਹੈ, ਉਸ ਨੂੰ ਇਸ ਸਮੇਂ ਕੋਈ ਵੱਡਾ ਰਾਹਤ ਪੈਕੇਜ ਦੇ ਕੇ ਦੂਰ ਕਰਨ ਦੀ ਕੋਸ਼ਿਸ਼ ਕੀਤੀ ਜਾਵੇ। ਦੋ ਹਜ਼ਾਰ ਤੇਈ ਦੇ ਵਿੱਚ ਵੀ ਪੰਜਾਬ ਦੇ ਵਿੱਚ ਹੜ੍ਹ ਆਏ ਸੀ, ਪਰ ਕੋਈ ਵੀ ਕੇਂਦਰੀ ਮੰਤਰੀ ਉਸ ਸਮੇਂ ਪੰਜਾਬ ਦਾ ਦੌਰਾ ਕਰਨ ਦੇ ਲਈ ਨਹੀਂ ਆਇਆ ਸੀ। ਬਿਹਾਰ ਦੇ ਵਿੱਚ ਹੜ੍ਹਾਂ ਦੇ ਨੁਕਸਾਨ ਦੀ ਭਰਪਾਈ ਲਈ ਦੋ ਹਜ਼ਾਰ ਚੌਵੀ ਪੱਚੀ ਦੇ ਸਾਲਾਨਾ ਬਜਟ ਦੇ ਵਿੱਚ ਗਿਆਰਾਂ ਹਜ਼ਾਰ ਪੰਜ ਸੌ ਕਰੋੜ ਦਾ ਪੈਕੇਜ ਰੱਖਿਆ ਗਿਆ ਸੀ, ਪਰ ਪੰਜਾਬ ਦੇ ਹਿੱਸੇ ਕੁਝ ਵੀ ਨਹੀਂ ਆਇਆ ਸੀ। ਸਰਕਾਰੀ ਰਿਕਾਰਡ ਦੇ ਮੁਤਾਬਿਕ ਪੰਦਰਾਂ ਸੌ ਕਰੋੜ ਦਾ ਨੁਕਸਾਨ ਹੋਇਆ ਸੀ। ਦੋ ਲੱਖ ਇੱਕੀ ਹਜ਼ਾਰ ਹੈਕਟੇਅਰ ਜ਼ਮੀਨ ਤੇ ਫਸਲਾਂ ਨੂੰ ਵੀ ਨੁਕਸਾਨ ਹੋਇਆ ਸੀ, ਪਰ ਕੇਂਦਰ ਸਰਕਾਰ ਨੇ ਕੌਮੀ ਆਪਦਾ ਫੰਡ, ਜਿਹੜਾ ਨੈਸ਼ਨਲ ਡਿਜ਼ਾਸਟਰ ਫੰਡ ਹੁੰਦਾ ਹੈ, ਉਸ ਵਿੱਚੋਂ ਮਹਿਜ ਦੋ ਸੌ ਅਠਾਰਾਂ ਕਰੋੜ ਰੁਪਏ ਹੀ ਪੰਜਾਬ ਦੀ ਸਹਾਇਤਾ ਦੇ ਲਈ ਜਾਰੀ ਕੀਤੇ ਸਨ ਤੇ ਉਸ ਦੇ ਚਲਦਿਆਂ ਹੀ ਸੂਬਾ ਸਰਕਾਰ ਨੇ ਅਠਾਹਠ ਸੌ ਰੁਪਏ ਪ੍ਰਤੀ ਏਕੜ ਦਾ ਮੁਆਵਜ਼ਾ ਕਿਸਾਨਾਂ ਨੂੰ ਦਿੱਤਾ ਸੀ, ਛੇ ਹਜ਼ਾਰ ਅੱਠ ਸੌ ਰੁਪਏ ਪ੍ਰਤੀ ਏਕੜ। ਪਰ ਇਸ ਵਾਰ ਭਾਜਪਾ ਤਤਪਰ ਦਿਖਣਾ ਚਾਹੁੰਦੀ ਹੈ ਕਿ ਉਹ ਪੰਜਾਬ ਦੇ ਲੋਕਾਂ ਦੇ ਨਾਲ ਖੜ੍ਹੀ ਹੈ, ਪੰਜਾਬ ਦੇ ਹੋਏ ਨੁਕਸਾਨ ਦੀ ਭਰਪਾਈ ਕਰਨ ਦੇ ਵਿੱਚ ਮਦਦ ਕਰਨਾ ਚਾਹੁੰਦੀ ਹੈ। ਪਹਿਲਾਂ ਕੇਂਦਰੀ ਖੇਤੀਬਾੜੀ ਮੰਤਰੀ shivraj Chouhan ਨੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ ਸੀ ਤੇ ਇਹ ਕਿਹਾ ਸੀ ਕਿ ਮੈਨੂੰ ਪ੍ਰਧਾਨ ਮੰਤਰੀ ਨੇ ਹੀ ਭੇਜਿਆ ਹੈ ਕਿ ਮੈਂ ਨੁਕਸਾਨ ਦਾ ਜਾਇਜ਼ਾ ਲੈ ਕੇ ਆਵਾਂ ਕਿ ਪੰਜਾਬ ਦੇ ਵਿੱਚ ਨੁਕਸਾਨ ਕਿੰਨਾ ਹੋਇਆ ਹੈ, ਅਸੀਂ ਪੰਜਾਬ ਦੇ ਨਾਲ ਖੜ੍ਹੇ ਹਾਂ, ਪੂਰੇ ਤਰੀਕੇ ਨਾਲ ਖੜ੍ਹੇ ਹਾਂ, ਇਹ ਭਰੋਸਾ ਵੀ ਦਿੱਤਾ ਗਿਆ ਸੀ। ਰਵਨੀਤ ਬਿੱਟੂ, ਸੁਨੀਲ ਜਾਖੜ, ਤਰੁਣ ਚੁੱਘ ਤੇ ਹੋਰ ਭਾਜਪਾ ਨੇਤਾਵਾਂ ਨੇ ਇਸ ਫੇਰੀ ਨੂੰ ਕੇਂਦਰ ਸਰਕਾਰ ਦਾ ਦੌਰਾ ਛੱਡ ਕੇ ਉਸ ਨੂੰ ਭਾਜਪਾ ਦਾ ਹੀ ਸ਼ੋਅ ਬਣਾ ਕੇ ਰੱਖਿਆ ਅਤੇ ਪੰਜਾਬ ਸਰਕਾਰ ਵੱਲੋਂ ਵੀ ਅਜਿਹੀ ਕੋਸ਼ਿਸ਼ ਨਹੀਂ ਕੀਤੀ ਗਈ ਇਸ ਨੂੰ ਕਿਸੇ ਅਧਿਕਾਰਿਤ ਦੌਰੇ ਦੀ ਸ਼ਕਲ ਦਿੱਤੀ ਜਾਵੇ। ਹੁਣ ਦਿੱਲੀ ਸਰਕਾਰ ਅਤੇ ਹਰਿਆਣਾ ਸਰਕਾਰ ਵੱਲੋਂ ਵੀ ਪੰਜ ਪੰਜ ਕਰੋੜ ਰੁਪਏ ਮੁੱਖ ਮੰਤਰੀ ਰਾਹਤ ਕੋਸ਼ ਦੇ ਵਿੱਚ ਜਮ੍ਹਾਂ ਕਰਾ ਕੇ ਮਦਦ ਦੇ ਕੇ ਭਾਜਪਾ ਸਰਕਾਰਾਂ ਵੱਲੋਂ ਹਮਦਰਦੀ ਦਿਖਾਈ ਗਈ ਹੈ ਤੇ ਉਸ ਵਿਚਾਰਧਾਰਾ ਨੂੰ ਵੀ ਤੋੜਨ ਦੀ ਕੋਸ਼ਿਸ਼ ਕੀਤੀ ਗਈ ਹੈ, ਜਿੱਥੇ ਇਹ ਕਿਹਾ ਜਾ ਰਿਹਾ ਸੀ ਕਿ ਪੰਜਾਬ ਤਾਂ ਸਾਰਿਆਂ ਦੇ ਨਾਲ ਖੜਦਾ ਹੈ ਜਦੋਂ ਵੀ ਕੋਈ ਮੁਸ਼ਕਲ ਭਰਿਆ ਸਮਾਂ ਆਉਂਦਾ ਹੈ, ਪਰ ਪੰਜਾਬ ਦੇ ਨਾਲ ਕੋਈ ਨਹੀਂ ਖੜਾ। ਜਾਂ ਇਹ ਕਿਹਾ ਜਾਂਦਾ ਸੀ ਕਿ ਪਾਣੀ ਲੈਣ ਵੇਲੇ ਤਾਂ ਸਾਰੇ ਅੱਗੇ ਆ ਜਾਂਦੇ ਨੇ, ਪਰ ਹੁਣ ਹੜ੍ਹਾਂ ਦੇ ਵੇਲੇ ਸਾਰੇ ਭੱਜ ਗਏ, ਕੋਈ ਪੰਜਾਬ ਦਾ ਸਾਥ ਦਿੰਦਾ ਦਿਖਾਈ ਨਹੀਂ ਦੇ ਰਿਹਾ। ਇਸ ਨਰੇਟਿਵ ਨੂੰ ਤੋੜਨ ਦੀ ਵੀ ਦਿੱਲੀ ਸਰਕਾਰ ਤੇ ਹਰਿਆਣਾ ਦੀ ਭਾਜਪਾ ਸਰਕਾਰ ਵੱਲੋਂ ਪੰਜ ਪੰਜ ਕਰੋੜ ਰੁਪਏ ਰਾਹਤ ਰਾਸ਼ੀ ਦੇ ਕੇ ਇਹ ਕੋਸ਼ਿਸ਼ ਕੀਤੀ ਗਈ ਹੈ ਕਿ ਇਹ ਨਰੇਟਿਵ ਨਾ ਬੁਣਿਆ ਜਾ ਸਕੇ। ਕੇਂਦਰ ਸਰਕਾਰ ਵੱਲੋਂ ਵੀ ਦੋ ਟੀਮਾਂ ਹੜ੍ਹਾਂ ਦੇ ਨੁਕਸਾਨ ਦਾ ਜਾਇਜ਼ਾ ਲੈਣ ਦੇ ਲਈ ਪੰਜਾਬ ਦੇ ਵਿੱਚ ਭੇਜੀਆਂ ਗਈਆਂ ਨੇ ਤੇ ਲਗਾਤਾਰ ਉਹਨਾਂ ਵੱਲੋਂ ਵੀ ਹੜ੍ਹ ਪੀੜਤ ਇਲਾਕਿਆਂ ਦਾ ਦੌਰਾ ਕੀਤਾ ਗਿਆ ਸੀ। ਕੱਲ੍ਹ ਚੰਡੀਗੜ੍ਹ ਦੇ ਵਿੱਚ ਇੱਕ ਮੀਟਿੰਗ ਵੀ ਹੋਈ ਕੇਂਦਰੀ ਆਪਦਾ ਕਮੇਟੀ ਦੀ, ਜਿਹੜਾ ਸੈਂਟਰਲ ਡਿਜ਼ਾਸਟਰ ਟੀਮ ਭੇਜੀ ਗਈ ਸੀ, ਉਸ ਦੀ ਇੱਕ ਮੀਟਿੰਗ ਚੰਡੀਗੜ੍ਹ ਵਿੱਚ ਹੋਈ, ਜਿਸ ਦੀ ਅਗਵਾਈ ਭਾਰਤ ਸਰਕਾਰ ਦੇ ਗ੍ਰਹਿ ਵਿਭਾਗ ਦੇ ਜੁਆਇੰਟ ਸੈਕਟਰੀ, ਜੁਆਇੰਟ ਸਕੱਤਰ ਡਾਕਟਰ ਰਾਜੇਸ਼ ਗੁਪਤਾ ਨੇ ਕੀਤੀ ਤੇ ਪੰਜਾਬ ਦੇ ਜਿਹੜੇ ਮੁੱਖ ਸਕੱਤਰ ਨੇ, ਚੀਫ ਸਕੱਤਰ ਕੈਪ ਸਿਨਹਾ, ਉਹਨਾਂ ਵੱਲੋਂ ਪੰਜਾਬ ਸੂਬੇ ਦੀਆਂ ਜਿਹੜੀਆਂ ਮੰਗਾਂ ਨੇ ਉਸ ਦਾ ਮੈਮੋਰੈਂਡਮ ਵੀ ਇਸ ਕਮੇਟੀ ਨੂੰ ਸੌਂਪਿਆ ਗਿਆ। ਅੰਤਰਿਮ ਰਿਪੋਰਟ ਵਿੱਚ ਨੁਕਸਾਨ ਦਾ ਅਨੁਮਾਨ ਜਿਹੜਾ ਪੰਜਾਬ ਸਰਕਾਰ ਵੱਲੋਂ ਲਾਇਆ ਗਿਆ ਹੈ ਉਹ ਚੌਦਾਂ ਹਜ਼ਾਰ ਕਰੋੜ ਦਾ ਲਗਾਇਆ ਗਿਆ ਹੈ ਅਤੇ ਮੰਗ ਕੀਤੀ ਗਈ ਹੈ ਕਿ ਜਿਹੜਾ ਨੈਸ਼ਨਲ ਡਿਜ਼ਾਸਟਰ ਫੰਡ ਹੈ ਉਸ ਦੇ ਵਿੱਚੋਂ ਤੁਰੰਤ ਇਹ ਰਾਸ਼ੀ ਜਾਰੀ ਕੀਤੀ ਜਾਵੇ ਤਾਂ ਕਿ ਲੋਕਾਂ ਦੀਆਂ ਤਕਲੀਫਾਂ ਨੂੰ ਪੰਜਾਬ ਸਰਕਾਰ ਫੌਰੀ ਤੌਰ ਤੇ ਦੂਰ ਕਰ ਸਕੇ। ਜੋ ਸਰਕਾਰੀ ਬੁਲੇਟਿਨ ਜਾਰੀ ਹੋਇਆ ਹੈ ਉਸ ਦੇ ਮੁਤਾਬਿਕ ਹੜ੍ਹਾਂ ਨਾਲ ਸੂਬੇ ਦੇ ਵਿੱਚ ਹੁਣ ਤੱਕ ਛਿਆਲੀ ਮੌਤਾਂ ਹੋ ਚੁੱਕੀਆਂ ਨੇ। ਇੱਕ ਲੱਖ ਪਝੱਤਰ ਹਜ਼ਾਰ ਹੈਕਟੇਅਰ ਜ਼ਮੀਨ ਤੇ ਖੜ੍ਹੀ ਫਸਲ ਜਿਹੜੀ ਆ ਡੁੱਬ ਚੁੱਕੀ ਆ, ਨੁਕਸਾਨੀ ਗਈ ਹੈ। ਉੱਨੀ ਸੌ ਛਿਆਨਵੇਂ ਪਿੰਡਾਂ ਦੇ ਵਿੱਚ ਤਿੰਨ ਲੱਖ ਸਤਾਸੀ ਹਜ਼ਾਰ ਲੋਕ ਹੁਣ ਤੱਕ ਹੜ੍ਹਾਂ ਦੇ ਨਾਲ ਪ੍ਰਭਾਵਿਤ ਹੋਏ ਨੇ। ਇਹ ਸਾਰੇ ਅੰਕੜੇ ਸਰਕਾਰੀ ਅੰਕੜੇ ਨੇ ਜੋ ਪੰਜਾਬ ਸਰਕਾਰ ਵੱਲੋਂ ਜਾਰੀ ਕੀਤੇ ਗਏ। ਜਿਨ੍ਹਾਂ ਸੂਤਰਾਂ ਨੇ ਇਹ ਮੈਮੋਰੈਂਡਮ ਦੇਖਿਆ ਹੈ ਜਾਂ ਪੜ੍ਹਿਆ ਹੈ, ਉਹਨਾਂ ਦੇ ਦੱਸਣ ਮੁਤਾਬਕ ਪੰਜਾਬ ਨੇ ਫਸਲਾਂ ਦੇ ਨੁਕਸਾਨ ਲਈ ਇੱਕ ਹਜ਼ਾਰ ਅੱਠ ਸੌ ਅਠਵੰਜਾ ਕਰੋੜ ਰੁਪਏ ਮੰਗੇ ਨੇ। ਜਿਹੜਾ ਜਲ ਸਰੋਤ ਵਿਭਾਗ ਹੈ ਉਸਨੇ ਪਾਣੀ ਦੇ ਨਾਲ ਹੋਏ ਨੁਕਸਾਨ ਦਾ ਮੁਆਵਜ਼ਾ ਇੱਕ ਹਜ਼ਾਰ ਪੰਜ ਸੌ ਵੀਹ ਕਰੋੜ ਰੁਪਏ ਮੰਗਿਆ ਹੈ। ਪੇਂਡੂ ਵਿਕਾਸ ਅਤੇ ਪੰਚਾਇਤਾਂ ਦੇ ਵਿਭਾਗ ਵੱਲੋਂ ਪੰਜ ਹਜ਼ਾਰ ਤਰਤਾਲੀ ਕਰੋੜ ਮੰਗੇ ਗਏ ਨੇ। ਇਹ ਰਕਮ ਦਿੱਤੀ ਗਈ ਹੈ ਕਿ ਸਾਡਾ ਇੰਨਾ ਨੁਕਸਾਨ ਹੋਇਆ ਹੈ। ਸਿਹਤ ਵਿਭਾਗ ਨੇ ਸੱਤ ਸੌ ਅੱਸੀ ਕਰੋੜ ਦਾ ਨੁਕਸਾਨ ਹੋਇਆ ਹੈ, ਇਹ ਦੱਸਿਆ ਗਿਆ ਹੈ। ਪੰਜਾਬ ਰਾਜ ਮੰਡੀ ਬੋਰਡ, ਜਿਸ ਦੀ ਸਾਰੀ ਜ਼ਿੰਮੇਵਾਰੀ ਅਨਾਜ ਮੰਡੀਆਂ ਨੂੰ, ਲਿੰਕ ਸੜਕਾਂ ਨੂੰ ਤੇ ਹੋਰ ਬੁਨਿਆਦੀ ਢਾਂਚੇ ਦੀ ਰੱਖ ਰਖਾਵ ਦੀ ਜ਼ਿੰਮੇਵਾਰੀ ਇਸ ਵਿਭਾਗ ਕੋਲ ਹੁੰਦੀ ਹੈ, ਪੰਜਾਬ ਮੰਡੀ ਬੋਰਡ, ਉਸ ਵੱਲੋਂ ਵੀ ਨੁਕਸਾਨ ਦਾ ਅੰਕੜਾ ਜਿਹੜਾ ਹੈ ਉਹ ਇੱਕ ਹਜ਼ਾਰ ਬਾਈ ਕਰੋੜ ਰੁਪਏ ਦਾ ਅੰਕਿਆ ਗਿਆ ਹੈ। ਇਹ ਅੰਕੜਾ ਉਸ ਕੇਂਦਰੀ ਟੀਮ ਨੂੰ ਦਿੱਤਾ ਗਿਆ ਹੈ।
ਪੀ ਡਬਲਿਊ ਡੀ, ਲੋਕ ਨਿਰਮਾਣ ਵਿਭਾਗ, ਜਿਹੜਾ ਪੁਲਾਂ ਤੇ ਸੜਕਾਂ ਦੀ ਜ਼ਿੰਮੇਵਾਰੀ ਇਸ ਵਿਭਾਗ ਕੋਲ ਹੈ, ਇਸ ਵੱਲੋਂ ਇੱਕ ਹਜ਼ਾਰ ਨੌ ਸੌ ਸੱਤਰ ਕਰੋੜ ਰੁਪਏ ਦੇ ਨੁਕਸਾਨ ਦਾ ਜ਼ਿਕਰ ਕੀਤਾ ਹੈ ਤੇ ਉੱਨੀ ਸੌ ਸੱਤਰ ਕਰੋੜ ਰੁਪਏ ਦਾ ਮੁਆਵਜ਼ਾ ਮੰਗਿਆ ਗਿਆ ਹੈ। ਇਸੇ ਤਰੀਕੇ ਨਾਲ ਜਿਹੜਾ ਖੇਤੀਬਾੜੀ ਵਿਭਾਗ ਹੈ, ਉਸਨੇ ਤਿੰਨ ਸੌ ਸਤਾਰਾਂ ਕਰੋੜ ਦਾ ਦਾਅਵਾ ਕੀਤਾ ਹੈ ਅਤੇ ਸਿੱਖਿਆ ਵਿਭਾਗ ਵੱਲੋਂ ਪੰਜ ਸੌ ਬਿਆਲੀ ਕਰੋੜ ਰੁਪਏ ਦੀ ਮੰਗ ਇਸ ਕੇਂਦਰੀ ਟੀਮ ਤੇ ਕੀਤੀ ਗਈ ਹੈ। ਬਿਜਲੀ ਮਹਿਕਮਾ ਅਤੇ ਪਸ਼ੂ ਪਾਲਕ ਮਹਿਕਮਾ, ਇਹਨਾਂ ਦੋਹਾਂ ਮਹਿਕਮਿਆਂ ਵੱਲੋਂ ਇੱਕ ਸੌ ਤਿੰਨ ਕਰੋੜ ਰੁਪਏ ਆਪੋ ਆਪਣੇ ਵਿਭਾਗ ਦੇ ਲਈ ਮੰਗੇ ਗਏ ਨੇ। ਉਚੇਰੀ ਸਿੱਖਿਆ, ਜਿਹੜਾ ਹਾਇਰ ਐਜੂਕੇਸ਼ਨ ਡਿਪਾਰਟਮੈਂਟ ਹੈ, ਉਸਨੇ ਛੇ ਕਰੋੜ ਰੁਪਇਆ ਮੰਗਿਆ। ਸਥਾਨਕ ਸਰਕਾਰਾਂ ਨੇ, ਲੋਕਲ ਬਾਡੀਜ਼ ਨੇ ਸੱਤ ਕਰੋੜ ਰੁਪਏ। ਖੁਰਾਕ ਮਹਿਕਮਾ, ਜਿਹੜਾ ਫੂਡ ਵਿਭਾਗ ਹੈ, ਫੂਡ ਡਿਪਾਰਟਮੈਂਟ ਹੈ, ਉਸ ਵੱਲੋਂ ਵੀ ਛੇ ਕਰੋੜ ਰੁਪਏ। ਵਾਟਰ ਸਪਲਾਈ ਵਿਭਾਗ ਨੇ ਵੀ ਛੇ ਕਰੋੜ ਰੁਪਏ ਮੰਗੇ ਨੇ। ਜੰਗਲਾਤ ਮਹਿਕਮੇ ਨੇ ਚਾਰ ਕਰੋੜ ਰੁਪਏ ਦੀ ਮੰਗ ਜਿਹੜੀ ਹੈ ਉਹ ਕੇਂਦਰ ਸਰਕਾਰ ਦੀ ਟੀਮ ਕੋਲ ਰੱਖੀ ਹੈ। ਬਾਕੀ ਹੋਰ ਵਿਭਾਗਾਂ ਵੱਲੋਂ ਵੀ ਆਪਣੇ ਆਪਣੇ ਨੁਕਸਾਨ ਦੀ ਜਾਣਕਾਰੀ ਕੇਂਦਰੀ ਟੀਮ ਦੇ ਨਾਲ ਸਾਂਝੀ ਕੀਤੀ ਗਈ ਹੈ। ਇੱਕ ਸੀਨੀਅਰ ਅਧਿਕਾਰੀ ਦੇ ਦੱਸਣ ਮੁਤਾਬਕ ਮੀਟਿੰਗ ਦੇ ਵਿੱਚ ਇਹ ਜਾਣਕਾਰੀ ਵੀ ਦਿੱਤੀ ਗਈ ਸੀ ਕਿ ਜਿਹੜੀ ਹੁਣ ਅਸੀਂ ਨੁਕਸਾਨ ਦੇ ਅੰਕੜੇ ਦੇ ਰਹੇ ਹਾਂ, ਜਿਹੜੀ ਰਿਪੋਰਟ ਦਿੱਤੀ ਗਈ ਹੈ, ਉਹ ਹਜੇ ਸਿਰਫ ਅੰਤਰਿਮ ਰਿਪੋਰਟ ਹੈ। ਨੁਕਸਾਨ ਤੇ ਤਬਾਹੀ ਦਾ ਮੰਜ਼ਰ ਬਹੁਤ ਜ਼ਿਆਦਾ ਹੈ, ਕਿਤੇ ਜ਼ਿਆਦਾ ਹੈ ਇਸ ਦੇ ਨਾਲੋਂ। ਪਾਣੀ ਉਤਰੇਗਾ ਜਦੋਂ, ਉਸ ਤੋਂ ਬਾਅਦ ਹੀ ਇਹ ਪੂਰੇ ਨੁਕਸਾਨ ਦਾ ਮੁਲਾਂਕਣ ਕੀਤਾ ਜਾਵੇਗਾ। ਉਦੋਂ ਫੇਰ ਇਹ ਸਾਰੀ ਰਿਪੋਰਟ ਕੇਂਦਰੀ ਕਮੇਟੀ ਦੇ ਨਾਲ ਸਾਂਝੀ ਕੀਤੀ ਜਾਵੇਗੀ। ਫੇਰ ਇੱਕ ਵਾਰ ਜਿਹੜੀ ਮੰਗਾਂ ਦਾ ਅਪਡੇਟਡ ਮੈਮੋਰੈਂਡਮ ਹੈ ਉਹ ਇਸ ਕਮੇਟੀ ਨੂੰ ਭੇਜਿਆ ਜਾਵੇਗਾ। ਹੁਣ ਇਹ ਸਾਰੀ ਜਾਣਕਾਰੀ ਤਾਂ ਪੰਜਾਬ ਸਰਕਾਰ ਵੱਲੋਂ ਉਸ ਟੀਮ ਨੂੰ ਦੇ ਦਿੱਤੀ ਗਈ ਹੈ, ਪਰ ਇਹ ਨਹੀਂ ਕਿ ਇਕੱਲੀ ਇਸੇ ਰਿਪੋਰਟ ਦੇ ਉੱਤੇ ਹੀ ਉਹ ਟੀਮ ਜਿਹੜੀ ਹੈ ਉਹ ਨਿਰਭਰ ਕਰੇਗੀ। ਕੇਂਦਰੀ ਕਮੇਟੀ ਦੀਆਂ ਆਪਣੀਆਂ ਟੀਮਾਂ ਜਿਹੜੀਆਂ ਨੇ, ਉਹਨਾਂ ਵੱਲੋਂ ਵੀ ਸਰਵੇ ਕੀਤਾ ਗਿਆ ਹੈ, ਵੱਖ-ਵੱਖ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਉਹਨਾਂ ਵੱਲੋਂ ਵੀ ਦੌਰਾ ਕੀਤਾ ਗਿਆ ਹੈ ਤੇ ਫਿਰ ਉਹਨਾਂ ਵੱਲੋਂ ਆਪਣੀ ਇੱਕ ਰਿਪੋਰਟ ਵੀ ਤਿਆਰ ਕੀਤੀ ਗਈ ਹੈ। ਹੁਣ ਸੂਬੇ ਸਰਕਾਰ ਨੇ ਜੋ ਮੰਗਾਂ ਸੌਂਪੀਆਂ ਨੇ, ਉਸ ਦਾ ਮੁਲਾਂਕਣ ਉਸ ਕਮੇਟੀ ਦੀ ਰਿਪੋਰਟ ਨਾਲ ਕੀਤਾ ਜਾਏਗਾ। ਫਿਰ ਉਸ ਤੋਂ ਬਾਅਦ ਇੱਕ ਹੋਰ ਰਿਪੋਰਟ ਤਿਆਰ ਕੀਤੀ ਜਾਏਗੀ, ਜਿਹੜੀ ਕਿ ਕੇਂਦਰੀ ਗ੍ਰਹਿ ਵਿਭਾਗ ਦੇ ਸਕੱਤਰ ਨੂੰ ਸੌਂਪੀ ਜਾਏਗੀ, ਚੀਫ ਸੈਕਟਰੀ ਨੂੰ, ਹੋਮ ਡਿਪਾਰਟਮੈਂਟ ਨੂੰ ਉਹ ਰਿਪੋਰਟ ਦਿੱਤੀ ਜਾਊਗੀ ਕਿ ਜਿੰਨਾ ਨੁਕਸਾਨ ਹੋਇਆ ਹੈ ਉਸ ਦਾ ਪੂਰਾ ਵੇਰਵਾ ਜੋ ਬਣਦਾ ਹੈ ਉਹ ਗ੍ਰਹਿ ਵਿਭਾਗ ਨੂੰ ਜਾਰੀ ਕੀਤਾ ਜਾਏਗਾ ਤੇ ਫਿਰ ਉਸ ਰਿਪੋਰਟ ਮੁਤਾਬਕ ਹੀ ਜਿਹੜਾ ਮੁਆਵਜ਼ੇ ਦੀ ਰਕਮ ਤੇ ਕੇਂਦਰ ਸਰਕਾਰ ਕੋਈ ਫੈਸਲਾ ਲਵੇਗੀ ਕਿ ਕਿੰਨਾ ਨੁਕਸਾਨ ਹੋਇਆ ਹੈ, ਕਿੰਨਾ ਮੁਆਵਜ਼ਾ ਦੇਣਾ ਹੈ। ਲੇਕਿਨ ਇਸ ਰਿਪੋਰਟ ਦੇ ਨਾਲ ਨਾਲ ਹੋਰ ਕਈ ਮੰਗਾਂ ਵੀ ਉੱਠਣ ਲੱਗੀਆਂ ਨੇ ਕਿ ਕਿਸ ਤਰੀਕੇ ਦਾ ਕੇਂਦਰ ਸਰਕਾਰ ਵੱਲੋਂ ਐਲਾਨ ਕੀਤੇ ਜਾਣੇ ਚਾਹੀਦੇ ਨੇ। ਸੁਖਬੀਰ ਬਾਦਲ ਵੱਲੋਂ ਇੱਕ ਮੰਗ ਰੱਖ ਦਿੱਤੀ ਗਈ ਹੈ ਕਿ ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਨੇ, ਉੱਥੋਂ ਦੇ ਜਿਹੜੇ ਕਿਸਾਨ ਨੇ, ਖੇਤ ਮਜ਼ਦੂਰ ਨੇ, ਉਹਨਾਂ ਦਾ ਸਾਰਾ ਕਰਜ਼ਾ ਵੀ ਕੇਂਦਰ ਸਰਕਾਰ ਮਾਫ ਕਰੇ। ਇਸ ਤਰੀਕੇ ਦੀਆਂ ਮੰਗਾਂ ਵੀ ਰੱਖੀਆਂ ਜਾਣ ਲੱਗੀਆਂ।
ਇਸ ਤੋਂ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਵੀ ਇੱਕ ਸੱਠ ਹਜ਼ਾਰ ਕਰੋੜ ਰੁਪਏ ਦੇ ਫੰਡ ਦੀ ਮੰਗ ਕੀਤੀ ਗਈ ਸੀ। ਉਹਨਾਂ ਵੱਲੋਂ ਇਹ ਕਿਹਾ ਗਿਆ ਸੀ ਕਿ ਇਹ ਪੰਜਾਬ ਦਾ ਬਕਾਇਆ ਰਾਸ਼ੀ ਹੈ ਜਿਹੜੀ ਕੇਂਦਰ ਸਰਕਾਰ ਵੱਲ ਖੜੀ ਹੈ। ਇਸ ਵਿੱਚ ਮੁੱਖ ਤੌਰ ਤੇ ਜੀਐਸਟੀ ਦਾ ਕੰਪਨਸੇਸ਼ਨ ਹੈ ਜਾਂ ਫਿਰ ਜਿਹੜੇ ਆਰਡੀਐਫ ਦੇ ਫੰਡ ਰੋਕੇ ਗਏ ਨੇ, ਉਹਨੂੰ ਮਿਲਾ ਕੇ ਇਹ ਸੱਠ ਹਜ਼ਾਰ ਕਰੋੜ ਦੀ ਰਕਮ ਤੇ ਪਹੁੰਚਿਆ ਗਿਆ ਸੀ। ਇਹ ਵੀ ਦਾਅਵਾ ਕੀਤਾ ਗਿਆ ਸੀ ਕਿ ਅਸੀਂ ਕੋਈ ਭੀਖ ਨਹੀਂ ਮੰਗ ਰਹੇ, ਅਸੀਂ ਆਪਣੇ ਹੱਕ ਮੰਗ ਰਹੇ ਹਾਂ, ਜੋ ਸਾਡਾ ਬਕਾਇਆ ਕਾਨੂੰਨੀ ਤੌਰ ਤੇ ਬਣਦਾ ਹੈ ਉਸ ਬਕਾਏ ਦੀ ਰਾਸ਼ੀ ਸਾਨੂੰ ਜਾਰੀ ਕੀਤੀ ਜਾਵੇ ਤਾਂ ਕਿ ਅਸੀਂ ਰਾਹਤ ਕੰਮਾਂ ਦਾ ਜਿਹੜਾ ਸਕੇਲ ਹੈ ਉਹਨੂੰ ਵਧਾ ਸਕੀਏ। ਪਰ ਸਿਆਸਤ ਜੋ ਮਰਜ਼ੀ ਹੋਵੇ, ਸਿਆਸੀ ਧਿਰਾਂ ਜੋ ਮਰਜ਼ੀ ਕਹਿਣ, ਜੋ ਪੰਜਾਬ ਸਰਕਾਰ ਵੱਲੋਂ ਆਪਣਾ ਕੰਮ ਕਰਨਾ ਸੀ ਉਹ ਚੌਦਾਂ ਹਜ਼ਾਰ ਕਰੋੜ ਦੇ ਨੁਕਸਾਨ ਦੀ ਰਿਪੋਰਟ ਜਮ੍ਹਾਂ ਕਰਾ ਕੇ ਉਸ ਦੇ ਮੁਆਵਜ਼ੇ ਦੀ ਮੰਗ ਵੀ ਨਾਲ-ਨਾਲ ਕਰ ਲਈ ਗਈ ਹੈ। ਹੁਣ ਸਾਰੀਆਂ ਨਜ਼ਰਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨੌਂ ਸਤੰਬਰ ਵਾਲੇ ਦੌਰੇ ਤੇ ਰਹਿਣਗੀਆਂ ਕਿ ਜਦੋਂ ਉਹ ਦੌਰੇ ਤੇ ਆਉਣਗੇ ਉਦੋਂ ਇਹਨਾਂ ਰਿਪੋਰਟਾਂ ਦੇ ਮੁਤਾਬਿਕ ਕਿੰਨਾ ਮੁਆਵਜ਼ਾ ਐਲਾਨ ਕਰਦੇ ਨੇ, ਕੀ ਉਹ ਮੁਆਵਜ਼ੇ ਦੀ ਰਕਮ ਚੌਦਾਂ ਹਜ਼ਾਰ ਕਰੋੜ, ਵੀਹ ਹਜ਼ਾਰ ਕਰੋੜ ਇਸ ਤਰੀਕੇ ਨਾਲ ਹੋਵੇਗੀ ਜਾਂ ਫਿਰ ਹਜ਼ਾਰ ਪੰਦਰਾਂ ਸੌ ਕਰੋੜ ਦੇ ਕੇ ਹੀ ਡੰਗ ਟਪਾ ਲਿਆ ਜਾਏਗਾ। ਇਹ ਸਾਰਾ ਕੁਝ ਮੰਗਲਵਾਰ ਨੂੰ ਸ਼ਾਇਦ ਇਹ ਤਸਵੀਰ ਸਾਫ਼ ਹੋ ਜਾਵੇ। ਲੇਕਿਨ ਇਹ ਕੋਈ ਨਰਿੰਦਰ ਮੋਦੀ ਵੱਲੋਂ ਪਹਿਲਾ ਮੌਕਾ ਨਹੀਂ ਹੋਏਗਾ ਜਦੋਂ ਉਮੀਦ ਕੀਤੀ ਜਾ ਰਹੀ ਹੈ ਕਿ ਉਹ ਆ ਕੇ ਪੰਜਾਬ ਦੇ ਲਈ ਕੋਈ ਬਹੁਤ ਵੱਡਾ ਰਾਹਤ ਪੈਕੇਜ ਦੇਣਗੇ। ਇਸ ਤੋਂ ਪਹਿਲਾਂ ਜਨਵਰੀ ਦੋ ਹਜ਼ਾਰ ਬਾਈ ਦੇ ਵਿੱਚ ਵੀ ਉਹਨਾਂ ਵੱਲੋਂ ਪੰਜਾਬ ਦਾ ਇੱਕ ਦੌਰਾ ਰੱਖਿਆ ਗਿਆ ਸੀ। ਪੰਜ ਜਨਵਰੀ ਦੀ ਇੱਕ ਰੈਲੀ ਉਹਨਾਂ ਵੱਲੋਂ ਫਿਰੋਜ਼ਪੁਰ ਦੇ ਵਿੱਚ ਰੱਖੀ ਹੋਈ ਸੀ, ਜਿਸ ਦੇ ਵਿੱਚ ਇਹ ਉਮੀਦ ਕੀਤੀ ਜਾ ਰਹੀ ਸੀ ਕਿ ਚਾਲੀ ਪੰਜਾਹ ਹਜ਼ਾਰ ਕਰੋੜ ਦੇ ਕਿਸੇ ਪੈਕੇਜ ਦਾ ਐਲਾਨ ਕੀਤਾ ਜਾਊਗਾ ਕੇਂਦਰ ਸਰਕਾਰ ਵੱਲੋਂ, ਤਾਂ ਕਿ ਦੋ ਹਜ਼ਾਰ ਬਾਈ ਦੀਆਂ ਚੋਣਾਂ ਦੇ ਵਿੱਚ ਭਾਜਪਾ ਨੂੰ ਕੁਝ ਫਾਇਦਾ ਹੋ ਸਕੇ। ਪਰ ਉਦੋਂ ਕਿਸਾਨ ਜਥੇਬੰਦੀਆਂ ਵੱਲੋਂ ਉਹਨਾਂ ਦਾ ਰਸਤਾ ਰੋਕ ਲਿਆ ਗਿਆ ਸੀ, ਬਿਨਾਂ ਰੈਲੀ ਦੇ ਵਿੱਚ ਸ਼ਾਮਲ ਹੋਏ ਹੀ ਉਹਨਾਂ ਨੂੰ ਵਾਪਸ ਪਰਤਣਾ ਪਿਆ ਸੀ। ਉਸ ਸਮੇਂ ਵੀ ਕਾਫੀ ਚਰਚਾ ਹੋਈ ਸੀ, ਬੜੀਆਂ ਸਿਆਸੀ ਗਤੀਵਿਧੀਆਂ ਹੋਈਆਂ ਸੀ। ਹੁਣ ਤੱਕ ਸੁਪਰੀਮ ਕੋਰਟ ਵੱਲੋਂ ਜਿਹੜੀ ਬਣਾਈ ਹੋਈ ਕਮੇਟੀ ਹੈ ਉਸ ਵੱਲੋਂ ਸਿਫਾਰਸ਼ਾਂ ਹੋ ਰਹੀਆਂ ਨੇ, ਅਫਸਰਾਂ ਨੂੰ ਸਜ਼ਾ ਹੋਈ ਹੈ, ਪਰ ਜਿਹੜਾ ਪੈਕੇਜ ਮਿਲਣਾ ਸੀ ਉਹ ਕਿਤੇ ਇਹਨਾਂ ਗੱਲਾਂ ਦੇ ਵਿਚਕਾਰ ਹੀ ਰੁਲ ਕੇ ਰਹਿ ਗਿਆ। ਹੁਣ ਮੰਗਲਵਾਰ ਨੂੰ ਜਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਦੁਬਾਰਾ ਪੰਜਾਬ ਆਉਣਾ ਹੈ ਹੜ੍ਹ ਪੀੜਤ ਇਲਾਕਿਆਂ ਦਾ ਜਾਇਜ਼ਾ ਲੈਣ ਲਈ, ਇੱਕ ਵਾਰ ਫੇਰ ਉਮੀਦ ਹੈ ਕਿ ਉਹ ਕੋਈ ਵੱਡਾ ਰਾਹਤ ਪੈਕੇਜ ਪੰਜਾਬ ਦੇ ਲਈ ਦੇ ਕੇ ਜਾਣਗੇ। ਕਿ ਹੁਣ ਕਿਸਾਨ ਜਥੇਬੰਦੀਆਂ ਉਹਨਾਂ ਦਾ ਵਿਰੋਧ ਕਰਨਗੀਆਂ ਜਾਂ ਇਸ ਵਾਰ ਕੋਈ ਸਮਝਦਾਰੀ ਤੋਂ ਕੰਮ ਲਿਆ ਜਾਊਗਾ ਤੇ ਉਹਨਾਂ ਦੇ ਰਸਤੇ ਦੇ ਵਿੱਚ ਕੋਈ ਅੜਿੱਕਾ, ਕੋਈ ਅੜਚਨ ਪੈਦਾ ਨਹੀਂ ਕੀਤੀ ਜਾਵੇਗੀ। ਉਮੀਦ ਤਾਂ ਨਹੀਂ ਹੈ, ਪਰ ਤੁਸੀਂ ਕਦੇ ਵੀ ਕੁਛ ਨਹੀਂ ਕਹਿ ਸਕਦੇ। ਸਿਆਸਤ ਦੇ ਵਿੱਚ ਕਦੋਂ ਕੀ ਹੋ ਜਾਵੇ, ਕਿਹੜੀ ਧਿਰ ਕਿਹੜੀ ਕੈਲਕੂਲੇਸ਼ਨ ਲਾਉਂਦੀ ਹੈ, ਉਸ ਦੀ ਭਵਿੱਖਬਾਣੀ ਨਹੀਂ ਕੀਤੀ ਜਾ ਸਕਦੀ। ਸੋ ਨਜ਼ਰਾਂ ਉਧਰ ਵੀ ਹੋਣਗੀਆਂ ਕਿ ਕਿਸਾਨ ਜਥੇਬੰਦੀਆਂ ਕੀ ਕੋਈ ਪ੍ਰਤੀਕਰਮ ਦਿੰਦੀਆਂ ਨੇ, ਕੀ ਕੋਈ ਰਸਤਾ ਰੋਕਣ ਦੀ ਕੋਸ਼ਿਸ਼ ਕਰਨਗੀਆਂ ਜਾਂ ਨਰਿੰਦਰ ਮੋਦੀ ਨੂੰ ਇਲਾਕਿਆਂ ਦਾ ਦੌਰਾ ਕਰਨ ਦਿੱਤਾ ਜਾਵੇਗਾ ਤੇ ਉਸ ਤੋਂ ਬਾਅਦ ਫਿਰ ਸਾਰੀ ਸਿਆਸਤ ਉਸ ਐਲਾਨ ਤੇ ਆ ਕੇ ਰੁਕ ਜਾਵੇਗੀ ਜੋ ਐਲਾਨ ਦੀ ਉਮੀਦ ਕੀਤੀ ਜਾ ਰਹੀ ਹੈ ਕਿ ਉਹ ਹੜ੍ਹ ਪੀੜਤਾਂ ਦੇ ਲਈ ਕੋਈ ਵੱਡਾ ਪੈਕੇਜ, ਕੋਈ ਵਿਸ਼ੇਸ਼ ਪੈਕੇਜ ਪੰਜਾਬ ਦੇ ਵਾਸਤੇ ਐਲਾਨਣਗੇ।
ਜੇ ਇਸ ਤਰ੍ਹਾਂ ਨਹੀਂ ਹੁੰਦਾ, ਜੇ ਪੈਕੇਜ ਉਸ ਤਰੀਕੇ ਨਾਲ ਨਹੀਂ ਐਲਾਨਿਆ ਜਾਂਦਾ, ਤਾਂ ਭਾਜਪਾ ਦੀ ਜਿਹੜੀ ਸਿਆਸਤ ਹੈ ਉਹ ਪੰਜਾਬ ਦੇ ਵਿੱਚ ਹੋਰ ਅੱਗੇ ਕਿੰਨੀ ਕੁ ਵੱਧ ਸਕੇਗੀ, ਇਸ ਦੇ ਉੱਤੇ ਵੀ ਸਵਾਲੀਆ ਨਿਸ਼ਾਨ ਜ਼ਰੂਰ ਲੱਗ ਜਾਣਗੇ। ਜੋ ਕੇਂਦਰ ਸਰਕਾਰ ਤੇ ਬਾਰ-ਬਾਰ ਇਹ ਦੋਸ਼ ਲੱਗਦੇ ਨੇ ਕਿ ਉਹ ਪੰਜਾਬ ਦੇ ਨਾਲ ਮਤਰੇਈ ਮਾਂ ਵਰਗਾ ਵਿਤਕਰਾ ਕਰਦੀ ਹੈ, ਵੱਖਰਾ ਸਲੂਕ ਕੀਤਾ ਜਾਂਦਾ ਹੈ, ਪੰਜਾਬ ਦੇ ਨਾਲ ਹਮੇਸ਼ਾ ਧੱਕਾ ਹੁੰਦਾ ਰਿਹਾ ਹੈ, ਕੇਂਦਰ ਸਰਕਾਰ ਕਦੇ ਵੀ ਪੰਜਾਬ ਦੀਆਂ ਮੰਗਾਂ ਨੂੰ ਸੀਰੀਅਸਲੀ ਨਹੀਂ ਲੈਂਦੀ। ਚੰਡੀਗੜ੍ਹ ਦੇ ਮੁੱਦੇ ਹੋਣ, ਪਾਣੀਆਂ ਦੇ ਮੁੱਦੇ ਹੋਣ, ਐਸ ਵਾਈ ਐਲ ਦੇ ਮੁੱਦੇ ਹੋਣ, ਪੰਜਾਬੀ ਭਾਸ਼ਾ ਬੋਲਦੇ ਇਲਾਕੇ, ਬੜੇ ਅਜਿਹੇ ਮੁੱਦੇ ਨੇ ਜਿੱਥੇ ਬਾਰ-ਬਾਰ ਕੇਂਦਰ ਤੇ ਪੰਜਾਬ ਦੇ ਨਾਲ ਵਿਤਕਰਾ ਕਰਨ ਦੀ ਗੱਲ ਕੀਤੀ ਜਾਂਦੀ ਹੈ। ਉਹ ਸਿਆਸਤ ਵੀ ਲਗਾਤਾਰ ਅੱਗੇ ਵਧਦੀ ਹੈ। ਇਹ ਮੌਕਾ ਜ਼ਰੂਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕੋਲ ਹੋਵੇਗਾ ਜਦੋਂ ਉਹ ਕੋਈ ਮੱਲਮ ਲਾ ਸਕਦੇ ਨੇ, ਜਦੋਂ ਪੰਜਾਬ ਦੇ ਲੋਕਾਂ ਨੂੰ ਇਹ ਅਹਿਸਾਸ ਕਰਾ ਸਕਦੇ ਨੇ ਕਿ ਉਹ ਵੱਖਰੇ ਨਹੀਂ ਹਨ, ਉਹਨਾਂ ਦੇ ਨਾਲ ਕੋਈ ਵਿਤਕਰਾ ਨਹੀਂ ਹੁੰਦਾ, ਕੋਈ ਭੇਦਭਾਵ ਨਹੀਂ ਹੁੰਦਾ। ਕੇਂਦਰ ਸਰਕਾਰ ਜਿਵੇਂ ਬਾਕੀ ਸੂਬਿਆਂ ਦੇ ਵਿੱਚ ਜਿੰਨੀ ਰਾਹਤ ਦਾ ਐਲਾਨ ਕਰਦੀ ਹੈ, ਉਨਾ ਵੱਡਾ ਕੋਈ ਰਾਹਤ ਦਾ ਪੈਕੇਜ ਪੰਜਾਬ ਨੂੰ ਵੀ ਦਿੱਤਾ ਜਾਏ। ਪਰ ਇਹ ਨਹੀਂ ਹੈ ਕਿ ਇਸ ਸਮੇਂ ਸਿਆਸਤ ਨਹੀਂ ਹੋ ਰਹੀ, ਭਾਜਪਾ ਵੱਲੋਂ ਸਿਆਸਤ ਵੀ ਨਾਲ-ਨਾਲ ਕੀਤੀ ਜਾ ਰਹੀ ਹੈ। ਜਦੋਂ shivraj Chouhan ਆਪਣਾ ਦੌਰਾ ਖਤਮ ਕਰਕੇ ਜਾ ਰਹੇ ਸੀ, ਉਹਨਾਂ ਵੱਲੋਂ ਇੱਕ ਸਟੇਟਮੈਂਟ ਜਾਰੀ ਕੀਤੀ ਗਈ, ਇੱਕ ਬਿਆਨ ਦਿੱਤਾ ਗਿਆ ਕਿ ਜਿਹੜੀ ਨਜਾਇਜ਼ ਮਾਈਨਿੰਗ ਹੋ ਰਹੀ ਹੈ ਉਹਦੇ ਕਰਕੇ ਹੀ ਬੰਨ੍ਹ ਜਿਹੜੇ ਨੇ ਉਹ ਕਮਜ਼ੋਰ ਹੋਏ ਨੇ, ਉਹਦੇ ਕਰਕੇ ਹੜ੍ਹ ਆਏ ਨੇ। ਔਰ ਇਸ ਨੇ ਫੇਰ ਸਿਆਸੀ ਪੰਜਾਬ ਦੀ ਸਿਆਸਤ ਥੋੜ੍ਹੀ ਗਰਮਾ ਦਿੱਤੀ ਹੈ। ਕਈ ਵਾਰ ਇਹ ਦੋਸ਼ ਲੱਗਦੇ ਰਹੇ ਨੇ ਕਿ ਬੀ ਬੀ ਐਮ ਬੀ ਜੋ ਕਿ ਕੇਂਦਰ ਸਰਕਾਰ ਦੇ ਅਧੀਨ ਆਉਂਦੀ ਹੈ, ਉੱਥੋਂ ਸਾਜ਼ਿਸ਼ ਕਰਕੇ ਪਾਣੀ ਛੱਡਿਆ ਗਿਆ ਹੈ। ਫਿਰ ਇਹ ਇਲਜ਼ਾਮ ਵੀ ਲੱਗੇ ਕਿ ਡੈਮਾਂ ਦੇ ਵਿੱਚ ਜਿਹੜੀ ਗਾਰ ਜੰਮੀ ਹੋਈ ਹੈ, ਸਿਲਟ ਜੰਮੀ ਹੋਈ ਹੈ, ਉਹ ਵੀਹ ਪੱਚੀ ਫੁੱਟ ਦੇ ਹਿਸਾਬ ਨਾਲ ਇੰਨੀ ਜ਼ਿਆਦਾ ਮਾਤਰਾ ਦੇ ਵਿੱਚ ਗਾਰ ਹੈ ਜਿਹਦੇ ਨਾਲ ਡੈਮਾਂ ਦੀ ਪਾਣੀ ਰੋਕਣ ਦੀ, ਸਟੋਰ ਕਰਨ ਦੀ ਕਪੈਸਿਟੀ ਹੀ ਕਮਜ਼ੋਰ ਹੋ ਗਈ ਹੈ। ਉਹ ਵੀ ਹੜ੍ਹਾਂ ਕਰਕੇ ਕਿਤੇ ਨਾ ਕਿਤੇ ਜ਼ਿੰਮੇਵਾਰ ਹੈ। ਜੇ ਦੋਸ਼ ਪੰਜਾਬ ਸਰਕਾਰ ਤੇ ਲੱਗਦੇ ਨੇ ਕਿ ਉਹਨਾਂ ਨੇ ਬੰਨਾਂ ਦੀ ਮੁਰੰਮਤ ਸਮਾਂ ਰਹਿੰਦੇ ਨਹੀਂ ਕੀਤੀ, ਤਾਂ ਕੇਂਦਰ ਸਰਕਾਰ ਵੀ ਉਨੀ ਜ਼ਿੰਮੇਵਾਰ ਹੈ। ਜਿਹੜੀ ਡੈਮਾਂ ਦੀ ਸਫਾਈ ਉਹ ਨਹੀਂ ਕੀਤੀ ਗਈ, ਉਸ ਡੈਮਾਂ ਦੀ ਸਫਾਈ ਕੇਂਦਰ ਸਰਕਾਰ ਨੇ ਕਰਾਉਣੀ ਸੀ, ਉੱਥੋਂ ਜਿਹੜੀ ਗਾਰ ਕੱਢਣੀ ਸੀ, ਉਹਦੇ ਨਾਲ ਵੀ ਕਈ ਸਮੱਸਿਆਵਾਂ ਦਾ ਹੱਲ ਹੋ ਸਕਦਾ ਸੀ। ਇਹ ਸਿਆਸਤ ਦੇ ਵਿੱਚ ਦੋਸ਼ ਪ੍ਰਤੀਦੋਸ਼ ਲੱਗਦੇ ਰਹਿਣੇ ਨੇ, ਇਹਨਾਂ ਦੇ ਉੱਤੇ ਕੋਈ ਰੋਕ ਨਹੀਂ ਲੱਗ ਸਕਦੀ। ਪਰ ਜੋ ਸਮਾਂ ਇਸ ਸਮੇਂ ਹੈ, ਭਾਜਪਾ ਆਪਣੀ ਸਿਆਸਤ ਪੰਜਾਬ ਦੇ ਵਿੱਚ ਕਿਸ ਤਰੀਕੇ ਨਾਲ ਅੱਗੇ ਵਧਾਉਣਾ ਚਾਹੁੰਦੀ ਹੈ, ਸਾਰੀਆਂ ਨਜ਼ਰਾਂ ਉਸ ਤੇ ਨੇ। ਜੇ ਭਾਜਪਾ ਸੁਹਿਰਦ ਤਰੀਕੇ ਨਾਲ ਆਪਣੀ ਸਿਆਸਤ ਅੱਗੇ ਹੋਰ ਵਧਾਉਣਾ ਚਾਹੁੰਦੀ ਹੈ, ਕਿਤੇ ਨਾ ਕਿਤੇ ਇਕੱਲਿਆਂ ਹੀ ਪੰਜਾਬ ਦੇ ਵਿੱਚ ਆਪਣੀ ਸਰਕਾਰ ਬਣਾਉਣ ਦਾ ਵਿਚਾਰ ਭਾਜਪਾ ਦੇ ਮਨ ਵਿੱਚ ਹੈ। ਜਿਵੇਂ ਕਿ ਇਹ ਕਿਹਾ ਜਾਂਦਾ ਹੈ ਕਿ ਉਹ ਪੈਨ ਇੰਡੀਆ ਪਾਰਟੀ ਬਣਨ ਦੇ ਲਈ ਦੱਖਣ ਦੇ ਵਿੱਚ ਉਹਨੂੰ ਕਾਫੀ ਮਿਹਨਤ ਕਰਨੀ ਪਏਗੀ, ਇਸੇ ਤਰੀਕੇ ਨਾਲ ਪੰਜਾਬ ਦੇ ਵਿੱਚ ਵੀ ਜੇ ਇਕੱਲਿਆਂ ਸਰਕਾਰ ਬਣਾਉਣੀ ਹੈ ਤਾਂ ਕੇਂਦਰ ਸਰਕਾਰ ਕੁਛ ਬਹੁਤ ਫਰਾਖਦਿਲੀ ਦਿਖਾਉਣੀ ਪਏਗੀ। ਜਿਹੜੀਆਂ ਪੰਜਾਬ ਦੀਆਂ ਲੰਮੇ ਸਮੇਂ ਤੋਂ ਚੱਲੀਆਂ ਆ ਰਹੀਆਂ ਸਮੱਸਿਆਵਾਂ ਨੇ, ਉਹਨਾਂ ਨੂੰ ਹੱਲ ਕਰਨਾ ਪਏਗਾ। ਲੇਕਿਨ ਉਸ ਹੱਲ ਦੀ ਵੱਡੀ ਸ਼ੁਰੂਆਤ ਇਸ ਰਾਹਤ ਪੈਕੇਜ ਤੋਂ ਹੋ ਸਕਦੀ ਹੈ। ਜੋ ਹੜ੍ਹਾਂ ਦੇ ਵਿੱਚ ਹੋਇਆ ਨੁਕਸਾਨ ਹੈ, ਉਸ ਦੀ ਭਰਪਾਈ ਕਿੰਨੀ ਕੁ ਕੇਂਦਰ ਸਰਕਾਰ ਕਰਨਾ ਚਾਹੁੰਦੀ ਹੈ, ਕਿੰਨਾ ਹੱਥ ਅੱਗੇ ਵਧਾਉਣਾ ਚਾਹੁੰਦੀ ਹੈ। ਪੰਜਾਬ ਸਰਕਾਰ ਦੇ ਹਾਲਾਤ, ਵਿੱਤੀ ਹਾਲਾਤ ਸਾਰਿਆਂ ਨੂੰ ਪਤਾ ਨੇ।
ਕਿੰਨੇ ਲੱਖ ਕਰੋੜ ਦਾ ਕਰਜ਼ਾ ਪੰਜਾਬ ਦੇ ਉੱਤੇ ਚੜ੍ਹਿਆ ਹੋਇਆ, ਇਸ ਦਾ ਜ਼ਿਕਰ ਵੀ ਲਗਭਗ ਹਰ ਰੋਜ਼ ਹੁੰਦਾ ਹੈ। ਜ਼ਹਿਰ ਖਾਣ ਨੂੰ ਪੈਸੇ ਨਹੀਂ ਪੰਜਾਬ ਸਰਕਾਰ ਕੋਲ, ਇਹ ਵੀ ਬਾਰ-ਬਾਰ ਕਿਹਾ ਜਾਂਦਾ ਹੈ। ਸੋ ਕੱਲੀ ਪੰਜਾਬ ਸਰਕਾਰ ਦੇ ਬਲਬੂਤੇ ਦਾ ਇਹ ਕੰਮ ਨਹੀਂ ਹੈ ਕਿ ਉਹ ਹੜ੍ਹਾਂ ਨਾਲ ਹੋਏ ਨੁਕਸਾਨ ਦੀ ਭਰਪਾਈ ਕਰ ਸਕਣ, ਉਹ ਮੁਆਵਜ਼ਾ ਲੋਕਾਂ ਨੂੰ ਦੇ ਸਕਣ। ਇਹ ਪੰਜਾਬ ਸਰਕਾਰ ਦੇ ਵੱਸ ਦੀ ਗੱਲ ਨਹੀਂ ਹੈ। ਮਦਦ ਤਾਂ ਕੇਂਦਰ ਸਰਕਾਰ ਤੋਂ ਹੀ ਲੈਣੀ ਪੈਣੀ ਹੈ। ਪਰ ਹੁਣ ਕੇਂਦਰ ਸਰਕਾਰ ਇਸ ਤੇ ਸਿਰਫ ਸਿਆਸਤ ਕਰਦੀ ਹੈ ਜਾਂ ਫਿਰ ਜੋ ਉਸ ਦੀ ਰਿਸਪੌਂਸਿਬਿਲਟੀ ਹੈ, ਜੋ ਕੇਂਦਰ ਸਰਕਾਰ ਦੀ ਜ਼ਿੰਮੇਵਾਰੀ ਹੈ ਕਿ ਦੇਸ਼ ਦੇ ਹਰ ਸੂਬੇ ਦੇ ਵਿੱਚ ਉਹ ਬਿਨਾਂ ਕਿਸੇ ਭੇਦਭਾਵ ਤੋਂ, ਬਿਨਾਂ ਕਿਸੇ ਪੱਖਪਾਤ ਤੋਂ ਹਰ ਸਟੇਟ ਦੀ ਬਾਂਹ ਫੜੇ, ਹਰ ਸੂਬੇ ਦੀ ਮਦਦ ਕਰੇ, ਚਾਹੇ ਉਸ ਦੇ ਵਿੱਚ ਸਰਕਾਰ ਵਿਰੋਧੀ ਧਿਰਾਂ ਦੀ ਹੋਵੇ ਤੇ ਜਾਂ ਫਿਰ ਉਹਨਾਂ ਦੀ ਆਪਣੀ ਪਾਰਟੀ ਦੀ। ਇਹ ਦੇਸ਼ ਦੀ ਗੱਲ ਹੈ, ਇਹ ਸੂਬਿਆਂ ਦੀ ਗੱਲ ਹੈ। ਇਸ ਦੇ ਵਿੱਚ ਪਾਰਟੀਬਾਜ਼ੀ ਤੇ ਸਿਆਸਤ ਤੋਂ ਉੱਤੇ ਉੱਠ ਕੇ ਕੇਂਦਰ ਸਰਕਾਰ ਨੂੰ ਕੰਮ ਕਰਨਾ ਚਾਹੀਦਾ ਹੈ। ਇੱਕ ਤਾਂ ਇਹ ਪਹਿਲੂ ਹੈ ਤੇ ਦੂਜਾ ਪਹਿਲੂ ਨਾਲ ਨਾਲ ਇਹ ਵੀ ਹੈ ਕਿ ਜੇ ਸਿਆਸਤ ਚਮਕਾਉਣੀ ਹੈ, ਜੇ ਪੰਜਾਬ ਦੇ ਵਿੱਚ ਸਰਕਾਰ ਬਣਾਉਣ ਦਾ ਦਮ ਭਰਨਾ ਹੈ, ਤਾਂ ਵੀ ਫਰਾਖਦਿਲੀ ਦਿਖਾਉਣੀ ਪਏਗੀ, ਤਾਂ ਵੀ ਜਿਹੜਾ ਰਾਹਤ ਪੈਕੇਜ ਹੈ ਉਹ ਕਈ ਹਜ਼ਾਰ ਕਰੋੜ ਦਾ ਦੇਣਾ ਪਏਗਾ। ਮਹਿਜ਼ ਛੋਟਾ ਮੋਟਾ ਐਲਾਨ ਕਰਨ ਦੇ ਨਾਲ ਗੱਲ ਨਹੀਂ ਬਣੇਗੀ। ਭਾਵੇਂ ਮੋਦੀ ਸਰਕਾਰ ਵੱਲੋਂ ਬੜਾ ਦਮ ਭਰਿਆ ਜਾਂਦਾ ਹੈ ਕਿ ਅਸੀਂ ਪੰਜਾਬ ਦੇ ਲਈ, ਸਿੱਖਾਂ ਲਈ ਪਹਿਲਾਂ ਵੀ ਬਹੁਤ ਕੰਮ ਕੀਤੇ ਨੇ। ਜਿਹੜਾ ਤਿੰਨ ਖੇਤੀ ਬਿੱਲਾਂ ਨੇ ਕਿਸਾਨ ਵਿਰੋਧੀ ਹੋਣ ਦਾ, ਪੰਜਾਬ ਵਿਰੋਧੀ ਹੋਣ ਦਾ ਠੱਪਾ ਭਾਜਪਾ ਦੇ ਉੱਤੇ ਲਗਾ ਦਿੱਤਾ ਹੈ, ਜਿੰਨਾ ਵਿਰੋਧ ਭਾਜਪਾ ਦੇ ਪੰਜਾਬ ਦੇ ਨੇਤਾਵਾਂ ਨੂੰ ਝੱਲਣਾ ਪਿਆ ਹੈ, ਜੇ ਉਸ ਨਫ਼ਰਤ ਨੂੰ, ਉਸ ਵਿਰੋਧ ਨੂੰ ਪਿਆਰ ਦੇ ਵਿੱਚ ਬਦਲਣਾ ਹੈ, ਸਾਥ ਦੇ ਵਿੱਚ ਬਦਲਣਾ ਹੈ, ਤਾਂ ਬਹੁਤ ਵੱਡਾ ਪੈਕੇਜ ਨਰਿੰਦਰ ਮੋਦੀ ਨੂੰ ਐਲਾਨਣਾ ਹੀ ਪਵੇਗਾ। ਉਸ ਤੋਂ ਇਲਾਵਾ ਕੋਈ ਹੋਰ ਚਾਰਾ ਬਚਿਆ ਨਹੀਂ ਹੈ। ਸੋ ਨੁਕਸਾਨ ਬਹੁਤ ਜ਼ਿਆਦਾ ਹੋਇਆ ਹੈ, ਇਸ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ ਤੇ ਜੋ ਪੰਜਾਬ ਦੇ ਲੋਕ ਹੜ੍ਹਾਂ ਦੇ ਝੰਬੇ ਪਏ ਨੇ, ਉਸ ਨੁਕਸਾਨ ਨੂੰ ਕੁਛ ਰਾਹਤ ਮਿਲੇਗੀ, ਉਹਨਾਂ ਲੋਕਾਂ ਨੂੰ ਕੁਛ ਰਾਹਤ ਮਿਲੇਗੀ, ਪੰਜਾਬ ਨੂੰ ਕੁਛ ਰਾਹਤ ਮਿਲੇਗੀ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।